और इंसान झूठ बोल सकता है, रिपोर्टें झूठ नहीं बोलती, अल्ट्रासाउंड झूठ नहीं बोलते। सांस लेने में दिक्कत हो रही है, सांस नहीं आ रहा। चल खड़ी तो डॉक्टर के पास लेके चलूं। ये अभी तो ठीक लग रही थी, खांसी थी को।
ਸੋ ਰਿਹਾ ਨਹੀਂ ਗਿਆ ਬਾਈ ਨੂੰ ਮਿਲੇ ਤੋਂ ਬਿਨਾਂ ਕਿ ਵੀ ਅਸੀਂ ਕਿਵੇਂ ਜਾ ਸਕਦੇ ਹਾਂ, ਹਨਾ। ਸੋ ਆਪਾਂ
ਲੱਖ ਦੀ ਲਾਨਤ ਤੇਰੇ ਮੂੰਹ ਤੇ।
ਵੰਡੋ ਦੋ ਡੱਬੇ। ਆ ਜਿਹੜਾ ਭੈਣ ਚੋ 1000 ਬੰਦੇ ਦਾ ਰਾਸ਼ਨ ਪਿਆ, ਇਹ ਨਾ ਵੰਡੋ। ਹਾਂ, ਆ ਦੋ ਡੱਬੇ ਵੰਡਿਓ ਤੁਸੀਂ।
ਕਹਿੰਦੇ ਮਿੱਤਰੋ, ਕੰਜਰਾਂ ਦੀ ਹੱਦ ਹੋ ਗਈ ਪਾਰ ਤੇ ਨਾਉ ਤੇ ਹੋ ਗਈ ਕੰਜਰ ਸਵਾਰ। ਆਹ ਸਾਲੇ ਪੰਜ ਕੁ ਬੋਤਲਾਂ ਚੱਕ ਕੇ ਇਦਾਂ ਚੱਲੇ ਨੇ ਜਿੱਦਾਂ ਸਾਲੇ ਪੂਰੇ ਪਿੰਡ ਨੂੰ ਪਾਣੀ ਪਿਆ ਲੈਣਗੇ। ਜਿਹੜੇ ਬੰਦਿਆਂ ਨੂੰ ਨਾਉ ਦੇਣੀ ਚਾਹੀਦੀ ਉਸ ਨੂੰ ਕੋਈ ਪੁੱਛ ਨਹੀਂ ਰਿਹਾ ਤੇ ਇਹਨਾਂ ਭੈਣ ਚੋਦਾਂ ਨੂੰ ਇੰਜ ਪੁੱਛਣ ਲੱਗੇ ਨੇ ਜਿੱਦਾਂ ਸਾਲੇ ਸੈਲੀਬ੍ਰਿਟੀ ਹੋਣ। ਉਹ ਭੈਣ ਚੋਦਾਂ ਨੂੰ ਮਾਰੋ ਦੋ ਜੁੱਤੀਆਂ ਤੇ ਨਾਉ ਤੋਂ ਥੱਲੇ ਤਾਰੋ। ਸਾਰੇ ਛੋਟੇ ਮੋਟੇ ਛੋਟੇ ਜਿਹੜੇ ਵੀ ਵੱਡੇ ਛੋਟੇ ਨੇ, ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਹਿੰਦੇ ਵਿਊਆਂ ਪਿੱਛੇ ਕਿਰਨ ਬਠਿੰਡਾ ਕਿੱਥੋਂ ਤੀਕਰ ਵੀ ਡਿੱਗ ਡਿੱਗ ਜਾਏਗੀ, ਤਲਵੇ ਚੱਟਣ ਨੂੰ ਪੈ ਗਈ ਐ, ਹੁਣ ਸੇ ਪਤਾ ਨਹੀਂ ਜਾਏਗੀ।
ਇੱਥੇ ਹੀਰੋ ਕਲਾਂ ਪਿੰਡ ਆਏ ਸੀਗੇ, ਸੋ ਰਿਹਾ ਨਹੀਂ ਗਿਆ ਬਾਈ ਨੂੰ ਮਿਲੇ ਤੋਂ ਬਿਨਾਂ ਕਿ ਵੀ ਅਸੀਂ ਕਿਵੇਂ ਜਾ ਸਕਦੇ ਹਾਂ, ਹਨਾ। ਸੋ ਆਪਾਂ ਤਾਂ ਬਾਈ ਇਹਨਾਂ ਦੇ ਕੱਟੜ ਫੈਨ ਸੀਗੇ, ਤੁਹਾਨੂੰ ਸਾਰੇ
ਤੁਹਾਡੇ ਵਰਗੇ ਭੈਣ ਚੋ ਲੱਗੀ ਕੱਟੜ ਫੈਨ ਨੇ, ਭੈਣ ਦੇ ਲੋੜਿਓ ਕੱਟੜ ਫੈਨ ਜੇ ਤੇ ਘਰੇ ਰਹੋ, ਇੱਥੇ ਕੀ ਭੈਣ ਚੋ ਮੁਜਰਾ ਕਰਨ ਆ ਜਾਂਦੇ। ਵਲੌਗ ਜ਼ਰੂਰੀ ਪਾਣਾ ਸੀ, ਕੱਟੜ ਫੈਨ ਵਿਖਾਣਾ ਜ਼ਰੂਰੀ ਸੀ, ਸਟੋਰੀ ਲਾ ਲੈਂਦੀ ਜਾਂ ਫਿਰ ਇੰਸਟਾ ਤੇ ਇੱਕ ਅੱਧੀ ਵੀਡੀਓ ਪਾ ਲੈਣੀ ਸੀ। ਨਹੀਂ, ਪਰ ਮੈਨੂੰ ਤੇ ਇੱਥੇ ਪੂਰਾ ਹੀ ਵਲੌਗ ਪਾਣਾ ਹੈ ਤੇ ਨਾਲੇ ਇਹਦੇ ਫੈਨ ਵੀ ਵੇਖੋ।
ਸ਼ਾਮ ਨੂੰ ਦੇਖ ਲਿਓ।
ਪੱਕੀ। ਏਦਾਂ ਥੋੜੀ ਫੋਟੋ ਖਿਚਾਈ ਦੀ ਹੈ। ਕਿਰਨ ਬਠਿੰਡਾ ਨਾਲ ਜੱਫੀਆਂ ਪਾਓ ਤੇ ਮੁਜਰੇ ਕਰੋ। ਉਹ ਭੈਣ ਚੋਦੋ ਜੇਕਰ ਫੋਟੋ ਖਿਚਾਣੀ ਹੈ ਕਿਸੇ ਚੱਜ ਦੇ ਬੰਦੇ ਨਾਲ ਕਰਾਓ। ਨਾਲੇ ਮੇਰੇ ਸਾਲਿਓ ਘਰਦਿਆਂ ਨੂੰ ਕੀ ਵਿਖਾਓਗੇ ਕਿ ਅਸੀਂ ਇਸ ਸੈਲੀਬ੍ਰਿਟੀ ਨਾਲ ਮਿਲ ਕੇ ਆਏ ਹਾਂ? ਉਹ ਭੋਸੜੀ ਦੇ ਜੁੱਤੀਆਂ ਹੋਰ ਖਾਓਗੇ ਘਰ ਵਾਲੀਆਂ ਕੋਲ। ਕਿਰਨ ਬਠਿੰਡਾ ਦੇ ਫੈਨ ਨਹੀਂ, ਕਿਰਨ ਬਠਿੰਡਾ ਦੀ ਇਸ ਚੀਜ਼ ਦੇ ਫੈਨ। ਆ ਸਿੱਧੂ ਮੂਸੇ ਦੀ ਏਡੀ ਵੱਡੀ ਫੈਨ ਹੈ ਕਿ 100 ਰੁਪਏ ਦੇ ਪਿੱਛੇ ਵੀ 50 ਰੁਪਏ ਘੱਟ ਕਰਾਏਗੀ।
ਇਹ ਅੰਦਰ ਲਗਾ। ਇਹ ਕਿੰਨੇ ਕਿੰਨੇ ਦੀ ਮਾਤਾ? ਸਹੀ ਸਹੀ।
ਆਹੋ ਸਹੀ ਸਹੀ, ਕਟੋਰਾ ਚੁੱਕ ਕੇ ਬਹਿ ਜਾ ਉੱਥੇ। ਭੈਣ ਚੋਦੋ ਮੰਗਤੇ ਹੋ, ਫ੍ਰੀ ਚ ਲੈ ਜਾਓ, ਫ੍ਰੀ ਚ। ਭੈਣ ਚੋ ਕੰਜਰ, ਇਹੋ ਜਿਹੀ ਤਗੜ ਦੱਲੀ ਜਨਾਨੀ ਮੈਂ ਪਹਿਲੀ ਵਾਰ ਦੇਖੀ ਹੈ। ਉਂਝ ਭੈਣ ਚੋ ਗੁਲਾਬ ਸਿੱਧੂ ਨੂੰ ਕਹਿਣਾ ਕਿ ਮੇਰੇ ਕੋਲ ਫਰਿੱਜ ਨਹੀਂ ਗਾ, ਕੂਲਰ ਨਹੀਂ ਗਾ, ਤੇ ਉਂਝ ਭੈਣ ਚੋ ਗਰੀਬਾਂ ਦੇ ਹੱਕ ਮਾਰਨ ਲਈ 50 ਰੁਪਏ ਵੀ ਘੱਟ ਕਰਾਣੇ ਨੇ।
ਦੋ ਦੇ ਦੇ, 100 ਰੁਪਏ ਦੇ ਦੇ।
ਕਿਹੜੀ ਕਿਹੜੀ ਲੈਤੇ?
ਉਂਝ ਹਰਾਮ ਦੀ ਬੋਲੇਗੀ, ਮੈਂ ਕਿਸੇ ਨੂੰ ਗਲਤ ਨਹੀਂ ਬੋਲਦੀ। ਉਂਝ ਭੈਣ ਚੋ ਉੱਥੇ ਆਕੜ ਆਕੜ ਦੇ ਭੈਣ ਚੋਦ ਬੁੱਢੀ ਨੇ ਮਾਰੀ ਨਾ ਤੁਹਾਡੇ ਧੌਣ ਦੇ ਉੱਤੇ ਲੱਤ, ਸਾਲੇ ਮੋਢੇ ਜਾ ਕੇ ਗੋਬਰ ਦੇ ਵਿੱਚ ਪੈਣਾ ਜੇ। ਨਾਲੇ ਕਿਰਨ ਬਠਿੰਡਾ ਨੇ ਸਾਬਿਤ ਵੀ ਕੀਤਾ ਕਿ ਮੈਂ ਟੈਟੂ ਬਣਾ ਕੇ ਨਾ ਕੱਟੜ ਫੈਨ ਆ ਸਿੱਧੂ ਮੂਸੇ ਦੀ। ਉਹ ਭੈਣ ਚੋਦੋ ਵਿਊ ਮਾਰਨ ਵਾਸਤੇ ਚਵਲਾਂ ਨਾ ਮਾਰਿਆ ਕਰੋ ਕੰਜਰੋ।
ਇਹਨਾਂ ਨੂੰ ਪਤਾ ਹੀ ਆ, ਆਪਾਂ ਟੈਟੂ ਵੀ ਬਣਵਾਇਆ ਹੋਇਆ ਬਾਂਹ ਦੇ ਉੱਤੇ। ਸੋ ਤੁਸੀਂ ਦੇਖ ਸਕਦੇ ਹੋ ਹਨਾ, ਸਿੱਧੂ ਮੂਸੇ ਵਾਲਾ।
911 ਤੇ ਸਿੱਧੂ ਮੂਸੇਵਾਲਾ ਇੱਕੋ ਹੀ ਚੀਜ਼ ਹੈ। ਇਹ ਸਿੱਧੂ ਮੂਸੇਵਾਲੇ ਦੀ ਫੋਟੋ ਸੀ ਜਿਹੜੀ ਇਹਨੇ ਵਿਖਾਈ ਹੈ। ਇਹਨੇ ਚਵਲਾਂ ਨਹੀਂ ਮਾਰੀਆਂ, ਇਸ ਨੇ ਕੰਜਰਪੁਣਾ ਵਿਖਾਇਆ, ਜੋ ਕਿ ਸ਼ਰੇਆਮ ਇਹ ਛਾਤੀ ਤਾਣ ਤਾਣ ਕੇ। ਉਹ ਭੈਣ ਚੋਦੋ ਸੁਧਰ ਜੋ, ਸੁਧਰ ਜੋ, ਨਹੀਂ ਤੇ ਤੁਹਾਡੀ ਬੌਂਡ ਦੇ ਵਿੱਚ ਲੱਤ ਪਾ ਕੇ ਨਾ ਮੈਂ ਪਤਾ ਨਹੀਂ ਕਿੱਥੋਂ ਵਟਾਂਗਾ, ਮੈਨੂੰ ਨਹੀਂ ਪਤਾ, I don't know.
ਜਿੱਦਾਂ ਕਿ ਮਿੱਤਰੋ ਹੜ੍ਹ ਹੁੜ੍ਹ ਆਏ ਹੋਏ ਨੇ ਤੇ ਉੱਥੇ ਲੈ ਕੇ ਜਾਣ ਲੱਗੇ ਨੇ ਲੋਕੀ ਟਰਾਲੀਆਂ ਟਰੈਕਟਰ, ਤੇ ਇਹ ਭੈਣ ਚੋ ਨਾਉ ਨੂੰ ਲੈ ਕੇ ਤੇ ਚਾਰ ਕੁ ਬੋਤਲਾਂ ਰੱਖ ਕੇ ਵਿੱਚ ਬ੍ਰੈਡ ਕੁ ਦੋ ਕੁ ਤੇ ਉੱਥੇ ਭੈਣ ਦੇ ਲਈ ਸੇਵਾ ਕਰਨ ਚੱਲੇ ਨੇ। ਉਹ ਭੈਣ ਚੋਦੋ ਤੁਹਾਡੇ ਮੂੰਹ ਦੇ ਉੱਤੇ ਥੱਪੜ ਮਾਰ ਗਏ ਨੇ, ਮੈਂ ਕੰਨ ਕੰਨ ਚੋਂ ਕੀ ਕੀ ਕੱਢਾਂਗਾ ਉਹ ਤੁਹਾਨੂੰ ਪਤਾ ਹੀ ਲੱਗ ਚੁੱਕਿਆ ਹੋਣਾ।
ਰਾਸ਼ਨ ਕਿਉਂ ਨਹੀਂ ਲੈ ਕੇ ਜਾਂਦੇ ਯਾਰ ਤੁਸੀਂ ਯਾਰ?
ਹਾਂ
ਬਾਈ ਜੀ, ਰਾਸ਼ਨ ਲੈ ਜਾਓ।
ਆ ਚਾਰ ਡੱਬੇ ਲੈ ਕੇ ਫੋਟੋ ਖਿਚਾਇਓ। ਇੱਥੇ 800 ਬੰਦੇ ਦਾ ਰਾਸ਼ਨ ਪਿਆ, ਆ ਦਵਾਈਆਂ ਪਈਆਂ, ਉਹ ਕਾਹਦੇ ਵਾਸਤੇ ਆ? ਕਾਹਦੇ ਵਾਸਤੇ ਆ ਉਹ? ਹਾਂ, ਆ ਦੋ ਡੱਬੇ ਲੈ ਕੇ ਵੰਡੋ ਪਹਿਲਾਂ। ਆ ਬਿਸਕੁਟ ਵੰਡੋ ਦੋ ਡੱਬੇ। ਆ ਜਿਹੜਾ ਭੈਣ ਚੋ 1000 ਬੰਦੇ ਦਾ ਰਾਸ਼ਨ ਪਿਆ, ਇਹ ਨਾ ਵੰਡੋ। ਹਾਂ, ਆ ਦੋ ਡੱਬੇ ਵੰਡਿਓ ਤੁਸੀਂ। ਦੋ ਡੱਬੇ, ਆ ਦੋ ਡੱਬੇ ਲਾਇਓ ਚੱਕ ਕੇ।
ਚੱਕਰ ਆ ਵੀਡੀਓ ਦਾ।
ਇਹ ਕੱਲੇ, ਉਹ ਕੱਲੇ ਮਸ਼ਹੂਰ ਹੋਣ ਮਾਰੇ ਨਾ ਕਰੋ, ਇਹ ਨਾ ਡਰਾਮੇ ਕਰੋ। ਕਿਉਂ ਡਰਾਮਾਬਾਜ਼ੀ ਕਰਦੇ ਆ? ਕੱਲੇ ਮਸ਼ਹੂਰ ਹੋਣ ਮਾਰੇ ਡਰਾਮੇ ਕਰੀ ਜਾਂਦੇ ਆ। ਉਹ ਡਰਾਮੇ ਨਾ ਕਰੋ, ਲੋਕਾਂ ਨੂੰ ਮਿਲਦਾ ਨਹੀਂ ਪਿਆ ਕੁਛ ਉੱਥੇ।
ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਮੇਰੀ ਗੱਲ ਸੁਣ ਲਓ, ਸਭ ਤੋਂ ਪਹਿਲਾਂ ਕੀ ਹੋਇਆ? ਗੁਲਾਬ ਸਿੱਧੂ ਜੀ ਆਏ ਆ, ਅੱਜ ਹੁਣ ਦੂਜੀ ਬੋਟ ਆਈ ਆ ਉਸ ਤੋਂ ਬਾਅਦ ਇੱਕ ਮਿੰਟ।
ਬਠਿੰਡੇ ਵਾਲੀ। ਨਾਲ ਦੀ ਨਾਲ ਨਹੀਂ, ਦੋ ਡੱਬੇ ਲੈ ਕੇ, ਦੋ ਡੱਬੇ ਲੈ ਕੇ ਬਿਸਕੁਟਾਂ ਦੇ ਤੁਰ ਪਈ ਆ। ਆ 1000 ਬੰਦੇ ਦਾ ਰਾਸ਼ਨ ਬਣਿਆ ਪਿਆ, ਦਵਾਈਆਂ ਬਣੀਆਂ।
ਮੈਨੂੰ ਲੱਗਦਾ ਸੀ ਪੰਜਾਬ ਗਲਤ ਹੱਥਾਂ 'ਚ ਆ, ਅੱਜ ਵੇਖ ਵੀ ਲਿਆ। ਉਹ ਭੈਣ ਚੋਦੋ ਇਹੋ ਜਿਹੇ ਚਵਲਾਂ ਨੂੰ ਨਾਉ ਦੇਊਗੇ ਤੇ ਵਲੋਗਿੰਗ ਹੀ ਹੋਏਗੀ, ਸੇਵਾ ਨਹੀਂ ਹੋਣੀ। ਭੈਣ ਚੋਦਾਂ ਨੂੰ ਇਹਨਾਂ ਨੂੰ ਮਾਰੋ ਇੱਕ ਦੋ ਥੱਪੜ ਤੇ ਥੱਲੇ ਲਾਓ।
ਇਹ ਮੇਰੇ ਕੋਲੇ ਕੋਈ ਸ਼ਬਦ ਨਹੀਂ ਹੈਗਾ ਇਹਨੂੰ ਕਹਿਣ ਲਈ, ਇਹ ਚਵਲ ਨੂੰ।
ਇੱਕ ਨਾਉ ਤੇ ਉਹਨਾਂ ਨੂੰ ਵੀ ਨਹੀਂ ਮਿਲੀ ਹੋਣੀ ਜਿਨ੍ਹਾਂ ਨੇ ਲੱਖਾਂ ਦੀ ਸੇਵਾ ਕਰਤੀ। ਇਹਨਾਂ ਕੰਜਰਾਂ ਨੂੰ ਵਿੱਚ ਨਾਉ ਦੇ ਵਿੱਚ ਬਿਠਾ ਕੇ ਤੇ ਚਾਰ ਕੁ ਬਿਸਕੁਟਾਂ ਦੇ ਪੈਕਟ ਦੇ ਕੇ ਇਹਨਾਂ ਨੂੰ ਸਵਾਰ ਕਰਤਾ।
ਲੱਖ ਦੀ ਲਾਨਤ ਤੇਰੇ ਮੂੰਹ ਤੇ।
ਹਾਂਜੀ, ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਹੈ ਕਿ Armaan Malik ਨੇ ਇੱਕ ਹੋਰ ਨਵਾਂ ਚੰਨ ਚਾੜਤਾ, ਆਪਣੀ Payal Malik ਨੂੰ ਕਰਤਾ ਪ੍ਰੈਗਨੈਂਟ। ਹਾਂ, ਜਿੱਦਾਂ ਹੀ Armaan Malik ਨੇ ਆਪਣੀ ਗੱਡੀ ਦਾ ਗੇਅਰ ਪਾਇਆ, ਉਦਾਂ ਹੀ ਭੈਣ ਚੋ ਸਪੀਡ ਨਾਲ ਬੱਚੇ ਤੇ ਬੱਚਾ ਬਾਹਰ ਆਉਣ ਲੱਗਿਆ। ਇਹ ਭੈਣ ਦੀ ਲੋਲੀ ਸਪੀਡ ਇਦਾਂ ਚੱਲਣ ਲੱਗੀ ਹੈ ਜਿੱਦਾਂ ਭੈਣ ਚੋ ਯੁੱਧ ਲੜਨ ਚੱਲੇ ਹੋਣ। ਮੈਨੂੰ ਤੇ ਲੱਗਦਾ Armaan Malik ਵੀ ਕੋਈ ਵਰਲਡ ਰਿਕਾਰਡ ਬਣਾਉਣ ਦੀ ਪਲੈਨਿੰਗ ਕਰਨ ਲੱਗਿਆ।
झूठ बोलो, बार बार झूठ बोलो।
ਨੀ ਮੋਦੀ ਜੀ, ਕਿਹੜੀਆਂ ਗੱਲਾਂ ਕਰਨ ਲੱਗੇ ਹੋ ਤੁਸੀਂ ਵੀ ਵੇਖੋ ਜਰਾ।
Then Neha Makhija का फेक प्रेगनेंसी का पर्दाफाश होने वाला है। तो नेहा मखीजा
ਇਹ ਸਭ ਸੁਣਨ ਤੋਂ ਪਹਿਲਾਂ ਮੇਰੇ ਕੰਨਾਂ ਦੇ ਵਿੱਚ ਲੋਹੜੀ ਕਿਉਂ ਨਹੀਂ ਵੜ ਗਈ? ਹਾਂ।
जी, आपके घर में होती होगी फेक प्रेगनेंसी, हमारे घर में नहीं होती है। और इंसान झूठ बोल सकता है, रिपोर्टें झूठ नहीं बोलती, अल्ट्रासाउंड झूठ नहीं बोलते।
कृतिका जी, इसका मतलब है, हाँ?
मतलब है।
इस चीज का मतलब है Armaan Malik ने बिल्कुल सही जगह पे तीर मारा है और अपने गुल्ले को सही जगह पे इस्तेमाल किया। ये तालियां।
भी यूट्यूब फैमिली है ना, वो हमारी फैमिली है, बहुत बड़ी फैमिली है और हम अपनी फैमिली से कभी भी झूठ नहीं।
तुम झूठ नहीं, तुम तो बच्चे ही पैदा कर देते हो झूठ बोलने के नाम पे। ਇੰਨੀ ਛੇਤੀ ਲੋਕ ਨਹੀਂ ਬਦਲਦੇ ਜਿੰਨੀ ਛੇਤੀ ਇਹ ਭੈਣ ਚੋ ਪ੍ਰੈਗਨੈਂਸੀਆਂ ਕਰ ਲੈਂਦੇ ਨੇ। ਇੰਨੀ ਛੇਤੀ ਪ੍ਰੈਗਨੈਂਸੀਆਂ ਕਰ ਕਰਕੇ ਕੀਤੀ ਆਉਣ ਲੱਗੇ ਭੈਣ ਚੋ ਅਰਮਾਨ ਮਲਿਕ ਕੋਈ ਆਪਣਾ ਦੇਸ਼ ਤੇ ਨਹੀਂ ਬਣਾਉਣ ਲੱਗਿਆ। ਜੇਕਰ ਫਿਊਚਰ ਚ ਅਰਮਾਨ ਮਲਿਕ ਇਦਾਂ ਦੀ ਹਰਕਤ ਕਰਦਾ ਤੇ ਉੱਥੇ ਰਹਿਣਗੀਆਂ ਜਨਾਨੀਆਂ, ਬੰਦਿਆਂ ਦਾ ਨਹੀਂ ਕੋਈ ਕੰਮ, ਲੱਤ ਮਾਰ ਕੇ ਭਜਾਓ।
प्रेगनेंसी को फेक बोलना तो बंद कर दो गाइस। हम लोग अगर प्रैंक करते हैं, वो एक दिन का प्रैंक होता है।
ਯਾਰ, ਪ੍ਰੈਗਨੈਂਸੀ ਨੂੰ ਫੇਕ ਵਗੈਰਾ ਨਾ ਬੋਲਿਆ ਕਰੋ, ਨਹੀਂ ਤੇ ਇਹਨਾਂ ਨੇ ਭੈਣ ਚੋ ਕਿਟਾਂ ਵਗੈਰਾ ਚੁੱਕ ਕੇ ਆ ਜਾਣੀਆਂ ਨੇ ਜਿਹੜੀਆਂ ਪ੍ਰੈਗਨੈਂਸੀ ਨੂੰ ਚੈੱਕ ਕਰਦੀਆਂ ਨੇ ਕਿ ਪ੍ਰੈਗਨੈਂਸੀ ਇਹ ਹੈ ਜਾਂ ਨਹੀਂ। ਪ੍ਰੈਗਨੈਂਸੀ ਹੋ ਗਈ ਹੈ ਬੀਰਬਲ ਦੀ ਖਿਚੜੀ, ਭੈਣ ਦੀ ਰੋੜੀ ਬਾਹਨ ਦੀ ਜਾ ਰਹੀ ਹੈ। ਇੰਨੀਆਂ ਜੋਨੀ ਸਿੰਸ ਨੇ ਵੀ ਨਹੀਂ ਪ੍ਰੈਗਨੈਂਸੀਆਂ ਕੀਤੀਆਂ ਹੋਣੀਆਂ ਜਿੰਨੀਆਂ ਭੈਣ ਚੋ ਅਰਮਾਨ ਮਲਿਕ ਆ। ਮੈਨੂੰ ਲੱਗਦਾ ਜੋਨੀ ਸਿੰਸ ਦਾ ਭਰਾ ਤਾਂ ਨਹੀਂਗਾ। ਹੈਸ਼ਟੈਗ ਦੋਨੋਂ ਭਾਈ ਦੋਨੋਂ ਹੀ ਤਾਂ ਭਾਈ।
इनको क्या तकलीफ है भाई?
ਮੋਦੀ ਜੀ, ਤਕਲੀਫ ਨਹੀਂ, ਇਹਨੂੰ ਤੇ ਇੱਕ ਹੋਰ ਵਿਆਹ ਚਾਹੀਦਾ ਹੈ।
लोगों को मुझे कमेंट आ रखे थे कि अरमान भाई, आप ना तीसरी शादी का एक प्रैंक शूट करो और उसको इन्वॉल्व करो पायल और गोलू।
ਸਾਲਿਓ, ਕਮੈਂਟ ਕਰਦੇ ਜੇ ਸੋਚ ਸਮਝ ਕੇ ਕਰ ਲਿਆ ਕਰੋ। ਪ੍ਰੈਂਕ ਵਾਸਤੇ ਬੋਲਿਆ ਸੀ, ਸ਼ੁਕਰ ਕਰੋ ਵਿਆਹ ਵਾਸਤੇ ਨਹੀਂ ਬੋਲਤਾ ਭੈਣ ਚੋਦੋ, ਨਹੀਂ ਤੇ ਇਹਨੇ ਤੇ ਤੀਜਾ ਵੀ ਕਰਾ ਲੈਣਾ ਸੀ। ਕੰਜਰੋ, ਇੱਥੇ ਭੈਣ ਚੋ ਮੁੱਠ ਮਾਰ ਮਾਰ ਕੇ ਥੱਕੇ ਪਏ ਆ।
पायल की प्रेगनेंसी को मेरे ख्याल से 15 या 20 दिन हो गए हैं, ठीक है, 20 दिन हो गए होंगे।
ਟਾਈਮ ਤੇ ਭੈਣ ਜੀ ਇਦਾਂ ਦੱਸਣ ਲੱਗੇ ਜਿੱਦਾਂ ਭੈਣ ਚੋ ਉੱਤੇ ਖਲੋ ਕੇ ਵੇਖਣ ਲੱਗੀ ਸੀ। ਇਦਾਂ ਨਹੀਂ, ਇੰਜਾ ਪਾਈਦਾ ਗਲੇ ਚ ਗੁੱਲਾ, ਇਦਾਂ ਠਾ ਕਰੀਦਾ ਭੈਣ ਚੋ। ਇੱਥੇ ਬਸ ਥੋੜਾ ਜਿਹਾ ਸਾਈਡ ਕਰਤੇ ਵਿੱਚ, ਹਾਂ ਬਸ ਬਸ ਸਹੀ ਜਗ੍ਹਾ ਤੇ ਹੈ।
पायल को जल्दी ठीक करें। जी बिल्कुल आपने सही बोला, जी बिल्कुल आपने सही बोला कि ना ये बात।
ਮਿੱਤਰੋ, ਮਨਪ੍ਰੀਤ ਨਾਮ ਦੀ ਕੁੜੀ ਨੇ ਕਮੈਂਟ ਕੀਤਾ, ਕਿਹਾ ਕਿ ਪ੍ਰੈਗਨੈਂਸੀ ਤੁਸੀਂ ਗਲਤ ਹੀ ਦੱਸਿਆ, ਲੋਕ ਨਜ਼ਰ ਲਾ ਦਿੰਦੇ ਨੇ। ਨਾਲੇ ਮਨਪ੍ਰੀਤ ਭੈਣੇ, ਆਪਣੀ ਮਾਂ ਕੋਲ ਰੋਟੀ ਕਦੇ ਪੁੱਛੀ ਨਾ ਪੁੱਛੀ ਹੋਏ ਤੂੰ। ਭੈਣ ਚੋ ਦੂਜਿਆਂ ਦੀ ਫਿਕਰ ਏਦਾਂ ਕਰਨ ਲੱਗੀ ਜਿਵੇਂ ਵਿੱਚ ਕੁੜੇ ਚ ਗੁੱਲਾ ਠਾ ਤੂੰ ਹੀ ਕਮਾਣਾ ਹੋਏ।
मुझे गलत समझ रहे हैं, आपको गलतफहमी हो रहे हैं।
सच है कि 3 महीने तक ना अनाउंस नहीं करनी चाहिए थी, क्योंकि क्या होता है ना, नजर लग जाती है। बट
ਨਹੀਂ ਹਰਾਮ ਦਿਓ, ਕਿਹੜੀਆਂ ਨਜ਼ਰਾਂ? ਉਂਝ ਭੈਣ ਚੋ ਕਹਿੰਦੇ ਜੀ YouTube family, ਭੈਣ ਦੀ ਰੋੜੀ ਹੁਣ ਫੈਮਿਲੀ ਕਿੱਥੇ ਗਈ? ਭੈਣ ਚੋ ਤੁਸੀਂ ਕੰਜਰ ਬੈਠੇ ਆ। ਉਹ ਹਰਾਮ ਦੇ ਕਿੱਥੇ ਹੁੰਦੇ ਜੀ ਜਦੋਂ ਭੈਣ ਚੋ ਪ੍ਰੈਗਨੈਂਸੀਆਂ ਕਿੱਟਾਂ ਆਪਣੀ ਥੰਬਨੇਲ ਦੇ ਵਿੱਚ ਲਾ ਲਾ ਕੇ ਵਿਖਾਉਂਦੇ ਜੇ ਭੈਣ ਚੋਦੋ ਕੰਜਰੋ।
को पायल की प्रेगनेंसी का हम आपसे झूठ बोल देते, ठीक है, फिर मैं जिम जाऊंगी, पायल नहीं जाएगी, तो आप लोग कमेंट करोगे क्योंकि आप हमें रोज देखते।
ਇੱਥੇ ਕ੍ਰਿਤਿਕਾ ਮਲਿਕ ਕਹਿੰਦੀ ਹੈ ਕਿ ਲੋਕਾਂ ਨੂੰ ਤੇ ਪਤਾ ਲੱਗ ਹੀ ਜਾਣਾ ਸੀ ਕਿ ਉਹ ਪ੍ਰੈਗਨੈਂਸੀ ਹੈ, ਉਹ ਜਿਮ ਦੇ ਵਿੱਚ ਨਹੀਂ ਆਉਣ ਲੱਗੀ, ਕਿਉਂਕਿ ਭੈਣ ਚੋਦੋ ਤੁਹਾਡੀਆਂ ਜਦੋਂ ਤੀਕਰ ਅਰਮਾਨ ਮਲਿਕ ਬੁੰਡਾ ਨਾ ਦਿਖਾਏ ਨਾ, ਉਦੋਂ ਤੀਕਰ ਉਹਦੀ ਰੋਟੀ ਹਜਮ ਨਹੀਂ ਹੁੰਦੀ। ਭੈਣ ਚੋਦ ਜਿਮ ਕਰਨ ਜਾਂਦੀ ਜੀ ਜਾਂ ਬੁੰਡਾ? ਭੈਣ ਦੀ ਲੋੜੀ ਪਹਿਲੀ ਇਹੋ ਜਿਹੀ ਰੀਲ ਹੁੰਦੀ ਜਿਹੜੀ ਬੁੰਡ ਤੋਂ ਸਟਾਰਟ ਹੁੰਦੀ ਹੈ।
हॉस्पिटल आ गया, बस 2 मिनट है। शांति भाग के आई, कह रही दीदी सांस नहीं आ रहा, कह रही हॉस्पिटल ले चल गोलू।
एकदम घबराहट हो गई थी इसको, मुझे लग रहा है पायल।
पूरा पसीना पसीन हो गई थी, बेहोश हो गई थी। मैं फटाफट उसी टाइम हॉस्पिटल ले आई।
तो भाई अब
Armaan Malik ਗੁਰੂ ਜੀ, ਤੁਸੀਂ ਬੰਦੇ ਹੋ ਜਾਂ ਡੰਗਰ ਹੋ ਜਾਂ ਕੁੱਤੇ ਹੋ, ਕੀ ਹੋ ਭੈਣ ਚੋਦੋ ਤੁਸੀਂ? ਭੈਣ ਦੇ ਲੁੜੇ, ਜੇਕਰ ਇੱਕ ਬੰਦਾ ਬਿਮਾਰ ਹੈ ਤੇ ਤੁਸੀਂ ਭੈਣ ਚੋਦ ਉਹਦੇ ਸਿਰ ਤੇ ਉੱਤੇ ਏਦਾਂ ਬਹਿ ਜਾਂਦੇ ਜਿੱਦਾਂ ਨਾਗਮਣੀ ਦੇਣ ਲੱਗਿਆ ਹੋਏ। ਆਹ ਸਾਲੇ ਹਰਾਮ ਦੇ ਇਹੋ ਜਿਹੇ ਨੇ ਕਿ ਕੋਈ ਮਰਨ ਨੂੰ ਚੱਲਿਆ ਹੋਏ, ਇਹ ਭੈਣ ਚੋਦ ਵੀਡੀਓ ਹੀ ਬਣਾਉਣਗੇ। ਭੈਣ ਚੋਦੋ, ਉਸ ਦਾ ਧਿਆਨ ਰੱਖੋ, ਉਸਨੇ ਵੀ ਭੈਣ ਦੀ ਰੂੜੀ ਐਕਟਿੰਗ ਦੇ ਵਿੱਚ ਪੂਰੀ ਜਾਨ ਦਿੱਤੀ ਪਈ ਹੈ। ਉਹ ਸਾਲਿਓ, ਕੁਛ ਚੱਜ ਦਾ ਕਰੋ, ਚੱਜ ਦਾ, ਹਰਾਮ ਦਿਓ। ਤੇ ਨਾਲੇ ਮਿੱਤਰੋ, ਅੱਜ ਦੀ ਵੀਡੀਓ ਚੰਗੀ ਲੱਗੇ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਜਾਂਦੇ ਜਾਂਦੇ ਕਰਾਂਗੇ ਮੌਸਮ ਨੂੰ ਰੰਗੀਲ ਤੇ ਸੁਣੋ ਇੱਕ ਤੜਕਦਾ ਭੜਕਦਾ ਗਾਣਾ।
రండి కదలి రండి నిదురలెండి కలసి రండి।